ਹੈਲੋ ਦੋਸਤੋ, ਸਭ ਤੋਂ ਪਹਿਲਾਂ ਜਿਹੜੇ ਕਹਿੰਦੇ ਨੇ biceps ਦੀ growth ਨਹੀਂ, ਉਹਨਾਂ ਲਈ ਸਭ ਤੋਂ ਬੈਸਟ ਸੈੱਟ ਲੈ ਕੇ ਆਏ ਆ। ਔਰ ਜੇ ਆਪਾਂ ਇੱਕ ਤਾਂ ਗੱਲ ਤੋਂ ਇੱਕ ਹੋਰ ਗੱਲ ਸਮਝ ਲਓ, ਇਹਦੇ 'ਚ ਪੋਜੀਸ਼ਨਾਂ ਹੁੰਦੀਆਂ ਨੇ ਦੋ, ਬਾਕੀ ਆਪਾਂ ਕਈ ਹੁੰਦੀ 60%, 70%, ਇੱਕ ਹੁੰਦੀ 90%। ਤੁਹਾਨੂੰ ਸਮਝਾ ਦਿਆਂ ਮੈਂ ਕਿਹੜੀ ਕਿਹੜੀ ਪੋਜੀਸ਼ਨ ਆਪਾਂ biceps ਦੀ growth ਕਰ ਸਕਦੇ ਹਾਂ। ਸਭ ਤੋਂ ਪਹਿਲੇ ਇੱਕ ਗਲਤੀ ਇਹ ਕਰਦੇ ਨੇ, ਆਹ biceps ਲਾਇਆ, ਆਹ ਜਿਹੜਾ ਨੀਚੋਂ ਟ੍ਰਾਈਸੈਪ ਕੱਢ ਕੇ ਇੱਥੇ ਮੂਵਮੈਂਟ ਕਰਦੇ ਨੇ, ਇੱਥੇ biceps ਤੇ ਲੋਡ ਨਹੀਂ ਆਏਗਾ ਜਮਾਂ ਹੀ, ਠੀਕ ਹੈ। ਸਭ ਤੋਂ ਜਿਹੜੀ ਬੈਸਟ ਪੋਜੀਸ਼ਨ ਹੈ ਸਭ ਤੋਂ biceps growth ਕਰਨ ਦੀ, ਆਹ ਸਮਝ ਲਓ, ਬਸ ਸਟ੍ਰੇਟ ਜਾਣ ਦੇਣਾ, ਐਂਗਲ ਦੇਖ ਲਓ ਫੜਨ ਦਾ, ਆਹ ਚੀਜ਼ ਤੇ ਤੁਹਾਡੀ ਪੀਕ ਤੇ ਪ੍ਰੋਪਰ ਲੋਡ ਆਏਗਾ। ਬਸ ਇੱਕ ਹੋਰ ਗੱਲ, ਆਪਣਾ ਜਿਹੜਾ weight ਲੈਣਾ ਆਪਣੀ ਸਟਰੈਂਥ ਦੇ ਅਕੋਰਡਿੰਗ ਲਾ ਲੈਣਾ, 15 ਰੈਪ ਪ੍ਰੋਪਰ ਨਿਕਲ ਜਾਣ। ਇੱਥੋਂ ਤੱਕ ਪੁਸ਼ ਕਰਨਾ ਹੈ, ਇੱਥੋਂ ਲਿਫਟ ਕਰਨਾ ਹੈ। ਲੋਡ ਤੁਹਾਡੇ ਇੱਥੇ ਪੂਰਾ ਪਾਰਟ ਤੇ ਆਏਗਾ, ਪੂਰਾ ਕਵਰ ਕਰੇਗਾ। 15 ਲਾਣੇ ਨੇ, 1, 2, 3, 4। ਇੱਕ ਗੱਲ ਹੋਰ ਸਮਝਾ ਦਾਂ, ਉੱਪਰ ਆ ਦੇਖੋ, ਉੱਪਰ ਫਾਸਟ ਲੈ ਕੇ ਆਣਾ ਹੈ, ਜਦੋਂ ਨੀਚੇ ਲੈ ਕੇ ਜਾਣਾ, ਨੀਚੇ ਸਲੋ ਲੈ ਕੇ ਜਾਣਾ ਹੈ, ਏਦਾਂ ਉੱਪਰ ਫਾਸਟ, ਨੀਚੇ ਸਲੋ। ਇਹਦੇ ਤਿੰਨ ਸੈੱਟ ਕਰਨੇ, 15, 12, 10। ਸਭ ਤੋਂ ਪਹਿਲੀ ਐਕਸਰਸਾਈਜ਼। ਤੇ ਹੁਣ ਆਪਾਂ ਇਸ ਤੋਂ ਬਾਅਦ ਦੂਸਰੀ ਐਕਸਰਸਾਈਜ਼ ਲਾਣੀ biceps ਦੀ। ਆਪਾਂ ਲਗਾਣੇ ਤਿੰਨ ਸੈੱਟ, ਤਿੰਨ ਐਕਸਰਸਾਈਜ਼ ਲਗਾਣੀ ਬੈਸਟ ਬਿਗਰ biceps। ਆ ਜਾਓ। ਇਹ ਜਿਹੜੀ ਪ੍ਰੀਚਰ ਕਰਲ ਮਸ਼ੀਨ ਲਾਈ ਹੈ ਤੇ ਡੰਬਲ ਆ, ਸਭ ਤੋਂ ਪਹਿਲੇ ਇਹਦੇ ਤਿੰਨ ਸੈੱਟ ਕਰਨੇ, 15, 12, 10। ਇਸ ਤੋਂ ਬਾਅਦ ਦੂਸਰੀ ਐਕਸਰਸਾਈਜ਼ ਲਾਣੀ ਆਪਣਾ ਸਪਾਈਡਰ ਕਰਲ, ਉਹ ਸਮਝ ਲਓ, ਆ ਜਾਓ। ਕਹਿੰਦੀ ਜਿੰਦਾਬਾਦ। ਦੂਸਰੀ ਐਕਸਰਸਾਈਜ਼ ਤੁਹਾਡੇ ਸਪਾਈਡਰ ਕਰਲ। ਸਪਾਈਡਰ ਕਰਲ ਤੇ ਆਪਾਂ ਡੰਬਲ ਵੀ ਲਾ ਸਕਦੇ ਹਾਂ ਔਰ ਜਿਹਦਾ ਬੈਲੈਂਸ ਨਹੀਂ ਬਣਦਾ ਉਹ ਰੋਡ ਵੀ ਲਗਾ ਸਕਦਾ ਹੈ। ਵੈਸੇ ਡੰਬਲ ਬੈਸਟ ਨੇ ਸਭ ਤੋਂ। ਈਜ਼ੀ weight ਲੈਣਾ ਹੈ ਜਾਂ 5, 7.5 ਇਹ ਜਾਂ 10 kg ਆਪਾਂ weight ਲਾ ਸਕਦੇ ਹਾਂ। ਬਾਕੀ ਆਪਾਂ ਰੈਪਸ ਤੇ ਕੱਢਣੇ ਨੇ 20, 15, 12। ਰਾਈਟ ਪੋਜੀਸ਼ਨ, ਸਲੋ ਲਾਣਾ ਹੈ, ਦੇਖ ਲਓ ਪੋਜੀਸ਼ਨ ਦੇਖ ਲਓ ਸਭ ਤੋਂ ਪਹਿਲੇ ਤੋਂ। ਲਾਈਟ weight, easy ਲਾਣਾ weight, ਠੀਕ ਹੈ। ਉੱਪਰ ਫਾਸਟ, ਨੀਚੇ ਸਲੋ ਲੈ ਕੇ ਜਾਣਾ ਹੈ। ਆਹ ਪੋਜੀਸ਼ਨ 'ਚ ਨੀਚੇ ਸਲੋ, ਅਪ, ਡਾਊਨ। ਆਹ ਐਂਗਲ ਚ ਲਾਣੇ ਆ ਆਪਣੇ ਜਿਹੜਾ ਪ੍ਰੋਪਰ ਜਿਹੜਾ biceps ਦਾ ਪ੍ਰੋਪਰ ਲੋਡ ਆਂਦਾ ਹੈ। ਆਹ ਚੀਜ਼ ਨਹੀਂ ਆਪਾਂ ਲਾਣੀ, ਆਹ ਸਭ ਤੋਂ ਗਲਤ ਹੋ ਜਾਏਗਾ। ਜਿਹੜਾ biceps ਨੂੰ ਲੌਕ ਕਰ ਲੈਣਾ, ਇਹਦੇ ਚ ਫੋਰਆਰਮ ਦੀ ਮੂਵਮੈਂਟ ਕਰਨੀ ਹੈ। ਦੇਖੋ, ਸ਼ੋਲਡਰ ਵੀ ਲੌਕ ਕਰ ਲੈਣਾ ਹੈ। Down, up, down, up, down, up, down. ਇਹਦੇ ਤਿੰਨ ਸੈੱਟ ਕਰਨੇ, 20, 15, 12, ਠੀਕ ਹੈ। ਤੇ ਜਿਹੜਾ ਆਪਣਾ weight ਲਾਣਾ, ਸਟਰੈਂਥ ਦੇ ਅਕੋਰਡਿੰਗ weight ਲਾਣਾ ਹੈ। ਤੀਸਰੀ ਐਕਸਰਸਾਈਜ਼ ਲਗਾਣੀ ਹੈ ਹੈਮਰ। ਹੈਮਰ ਕਰਲ ਲਗਾਣਾ, ਇਹਦੇ ਵੀ ਲਗਾਣੇ ਨੇ ਆਪਾਂ 12, 10, 8 ਆਪਣਾ ਰੈਪਸ, ਔਰ ਇਹਦੇ ਆਪਣਾ ਸਟਰੈਂਥ ਦੇ ਅਕੋਰਡਿੰਗ weight ਲੈ ਲੈਣਾ ਹੈ। ਤੇ ਬਾਕੀ ਇੱਕ ਗੱਲ ਹੋਰ, ਤੁਹਾਨੂੰ ਪੋਜੀਸ਼ਨ ਇਹਦੀ ਸਮਝਾ ਦਾਂ ਕਿਸ ਐਂਗਲ ਤੇ ਲਾਣਾ ਔਰ ਕਿਹੜੀ ਪੋਜੀਸ਼ਨ ਤੇ ਲਾਣਾ ਸੈੱਟ ਆਪਾਂ।
ਪਹਿਲੀ ਪੋਜੀਸ਼ਨ ਗਲਤੀਆਂ ਦੇਖ ਲਓ, ਆਹ ਗਲਤੀ ਕਰ, ਆਹ ਚੀਜ਼ ਨਹੀਂ ਗਲਤੀ ਕਰਨੀ। ਇਹ ਆਪਣੇ biceps ਤੇ ਲੋਡ ਨਹੀਂ ਆਏਗਾ, ਇਹਦਾ biceps ਤੇ ਆਪਣਾ ਲੋਡ ਨਹੀਂ ਆਣਾ, ਇਹਦਾ ਮਤਲਬ ਆਪਣੀ ਸ਼ੋਲਡਰ ਦੇ ਇੰਜਰੀ ਹੋ ਜਾਏਗੀ। ਆਹ ਦੇਖ ਲਓ, ਜਿਹੜਾ biceps ਤੇ ਆਪਣਾ ਪਿੱਛੇ ਲੌਕ ਕਰ ਲੈਣਾ ਹੈ, ਇੱਥੇ ਮੂਵਮੈਂਟ ਕਰਨੀ, ਸ਼ੋਲਡਰ ਵੀ ਲੌਕ ਹੋ ਜਾਏਗਾ, biceps lock ਹੋ ਜਾਏਗਾ, ਇਹਦੇ 'ਚ ਫੋਰਆਰਮ ਦੀ ਮੂਵਮੈਂਟ ਹੋਏਗੀ। ਆਹ ਦੇਖੋ, up down, up down, up down, up down, up down. 90% proper ਆਪਣੇ biceps ਤੇ ਲੋਡ ਆ ਰਿਹਾ ਹੈ। ਤਿੰਨ ਸੈੱਟ ਕਰਨੇ ਆ, 12, 10, 8। ਬਾਕੀ ਇੱਕ ਗੱਲ ਹੋਰ, ਆਪਣਾ ਜਿਹੜਾ weight ਲੈਣਾ, ਸਟਰੈਂਥ ਦੇ ਅਕੋਰਡਿੰਗ weight ਲੈ ਲੈਣਾ, ਇਹਦੇ 'ਚ ਜਰਕ ਨਾ ਲੱਗੇ, ਤਾਂ ਜੋ ਆਪਣੇ ਐਲਬੋ ਜੁਆਇੰਟ ਇਹਨੂੰ ਦਿੱਕਤ ਨਾ ਆਏ। ਇਹ ਤਿੰਨ ਸੈੱਟ ਕਰ ਲਓ, ਸਭ ਤੋਂ ਬੈਸਟ ਹੈਗੇ ਨੇ। Thank you.